ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਭਾਰਤ ਰਜਿਸਟਰ ਦੇ ਅਹੁਦੇਦਾਰਾਂ ਦੀ ਅਹਿਮ ਮੀਟਿੰਗ ਸ਼ਹਿਰੀ ਪ੍ਰਧਾਨ ਗੁਰਜੀਤ ਸਿੰਘ ਦੀ ਅਗਵਾਈ ਵਿੱਚ ਦਸ਼ਮੇਸ਼ ਨਗਰ ਗਲੀ ਨੰਬਰ ਦਸ ਵਿੱਚ ਸੋਨੂੰ ਸ਼ਰਮਾ ਦੇ ਗ੍ਰਹਿ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮੁੱਖ ਸੰਚਾਲਕ ਸਵਾਮੀ ਮੇਘਨਾਥ ਪਹੁੰਚੇ। ਸਵਾਮੀ ਮੇਘਨਾਥ ਨੇ ਸੰਸਥਾ ਨੂੰ ਵਾਰਡ ਪੱਧਰ ਤੇ ਮਜ਼ਬੂਤ ਕਰਨ ਲਈ ਸ਼ੁਰੂ ਕੀਤੀਆਂ ਨਿਯੁਕਤੀਆਂ ਦੇ ਤਹਿਤ ਸੋਨੂੰ ਸ਼ਰਮਾ ਨੂੰ ਵਾਰਡ ਨੰਬਰ ਚੌਵੀ ਦਾ ਪ੍ਰਧਾਨ ਅਤੇ ਸੁਰਜੀਤ ਸਿੰਘ ਨੂੰ ਹਲਕਾ ਉੱਤਰੀ ਦਾ ਪ੍ਰਚਾਰਕ ਨਿਯੁਕਤ ਕੀਤਾ ਗਿਆ। ਸਵਾਮੀ ਮੇਘਨਾਥ ਨੇ ਗੱਲਬਾਤ ਕਰਦਿਆਂ ਕਿਹਾ ਕਿ ਸੰਸਥਾ ਦਾ ਮੁੱਖ ਉਦੇਸ਼ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨਾ ਅਤੇ ਗਰੀਬ ਲੋਕਾਂ ਦੀ ਸੇਵਾ ਕਰਨਾ ਹੈ। ਉਹਨੇ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਸ਼ਰਾਰਤੀ ਅਨਸਰ ਸਮਾਜ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਧਰਮ ਪਰਿਵਰਤਨ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਜੋ ਕਿਸੇ ਵੀ ਕੀਮਤ ਦੇ ਵਿੱਚ ਸਹਿਣ ਨਹੀਂ ਕੀਤਾ ਜਾਵੇਗਾ। ਸੋਨੂੰ ਸ਼ਰਮਾ ਨੇ ਸਵਾਮੀ ਮੇਘਨਾਥ ਦਾ ਧੰਨਵਾਦ ਕੀਤਾ ਤੇ ਹੋਰ ਕੀ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ, ਮੇਰਾ ਨਾਮ ਸੋਨੂੰ ਸ਼ਰਮਾ। ਜੋ ਬਾਬਾ ਸਵਾਮੀ ਮੇਘਨਾਥ ਜੀ ਸਾਡੇ 'ਚ ਪਧਾਰੇ ਨੇ, ਇਹਨਾਂ ਦੇ ਮੈਨੂੰ ਜੋ ਸੰਸਥਾ ਦਾ ਕੰਮ ਬਹੁਤ ਹੀ ਵਧੀਆ ਕਰ ਰਹੇ ਨੇ, ਇਸ ਲਈ ਇਹਨਾਂ ਦੇ ਮੈਂ ਕਾਰ ਵੇਖੇ, ਇਸ ਲਈ ਮੈਂ ਇਹਨਾਂ 'ਚ ਸ਼ਾਮਿਲ ਹੋ ਰਿਹਾ। ਤੋ ਜੋ ਵੀ ਬਾਬਾ ਨੇ ਜ਼ਿੰਮੇਵਾਰੀ ਦਿੱਤੀ ਹੈ, ਬਹੁਤ ਵਧੀਆ ਜ਼ਿੰਮੇਵਾਰੀ ਦਿੱਤੀ ਹੈ, ਤਾਂ ਅਸੀਂ ਜ਼ਿੰਮੇਵਾਰੀ ਨਿਭਾ- ਨਿਭਾਵਾਂਗੇ।
ਮੇਰਾ ਗੁਰਜੀਤ ਸਿੰਘ, ਮੈਂ ਜੋ ਵਾਰਡ ਪ੍ਰਧਾਨ ਲਾਇਆ ਹੈ ਅੱਜ ਸੋਨੂੰ ਸ਼ਰਮਾ ਜੀ ਨੂੰ, ਜੋ ਅੱਜ ਸਾਡੇ ਬਾਬਾ ਜੀ ਦੇ ਨਿਸ਼ਾ ਨਿਰਦੇਸ਼ ਅਸੀਂ ਸਾਰਾ ਇਹ ਕੰਮ ਕਰ ਰਹੇ ਹਾਂ ਤੇ ਸਾਰੇ ਅੰਮ੍ਰਿਤਸਰ ਦੇ ਵਿੱਚ ਹਰ ਵਾਰਡ ਦੇ ਵਿੱਚ ਇੱਕ ਪ੍ਰਧਾਨ ਲਾਇਆ ਜਾ ਰਿਹਾ ਹੈ ਤੇ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ ਹਾਂ।
ਉਹਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਜੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਵਾਰਡ ਪ੍ਰਧਾਨ ਜਿਹੜਾ ਸੋਨੂ ਚੀਮਾ ਨੂੰ ਨਿਯੁਕਤ ਕਰਨ ਲਈ ਜਿਹੜੀ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਦਾ ਜਿਹੜਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਗੁਰਜੀਤ ਸਿੰਘ, ਜਿਸ ਦੇ ਵੱਲੋਂ ਪੂਰੇ ਅੰਮ੍ਰਿਤਸਰ ਸ਼ਹਿਰ ਦੀਆਂ ਵੱਖ-ਵੱਖ ਵਾਰਡਾਂ ਜਿਹੜਾ ਚੋਣ ਜਿਹੜੀ ਕੀਤੀ ਜਾ ਰਹੀ ਹੈ, ਉਸੇ ਚੋਣ ਦੇ ਲੜੀਵਾਰ ਅੱਜ ਗੁਰਪੂਰਨਿਮਾ ਦਾ ਵੀ ਪ੍ਰੋਗਰਾਮ ਜਿਹੜਾ ਮਨਾਇਆ ਗਿਆ ਅਤੇ ਉਸੇ ਸਬੰਧ ਵਿੱਚ ਸਾਨੂੰ ਮੁੱਖ ਮਹਿਮਾਨ ਦੇ ਤੌਰ ਤੇ ਮਨਾਇਆ ਗਿਆ, ਜਿਹੜਾ ਅੱਜ ਦੇ ਪ੍ਰੋਗਰਾਮ ਦੀ ਅਧਿਅਕਸ਼ਤਾ ਗੁਰਜੀਤ ਸਿੰਘ ਵੱਲੋਂ ਕਰਕੇ ਜਿਹੜਾ ਸੋਨੂੰ ਨੂੰ ਵਾਰਡ ਪ੍ਰਧਾਨ ਨਿਯੁਕਤ ਕੀਤਾ ਹੈ, ਤਾਂ ਜੋ ਧਰਮ ਜਿਹੜਾ ਪਰਿਵਰਤਨ ਉਸ ਨੂੰ ਰੋਕਣ ਦੇ ਲਈ ਜਿਹੜਾ ਸੰਸਥਾ ਮੇਨ ਮੁੱਖ ਉਦੇਸ਼ ਜਿਹੜਾ ਧਰਮ ਪਰਿਵਰਤਨ ਨੂੰ ਰੋਕਣਾ ਤੇ ਲੋਕਾਂ ਜਿਹੜਾ ਹੋ ਰਿਹਾ ਸਰਕਾਰੀ ਦਫ਼ਤਰਾਂ ਵਿੱਚ ਸ਼ੋਸ਼ਣ, ਉਸ ਨੂੰ ਰੋਕਣ ਲਈ ਸੰਸਥਾ ਜਿਹੜਾ ਅਹਿਮ ਰੋਲ ਅਦਾ ਕਰ ਰਹੀ ਹੈ।